ਪਾਪਾ ਵੀ ਆ ਗਿਆ। ਕੀ ਲੈਂਦਾ ਪਾਪੇ?
ਮੋਮਜੇ।
ਹੈ?
ਮੋਮਜ।
ਉਹ ਕਹਿੰਦੇ ਨੇ ਮੋਮਜੇ?
ਖਾਣ ਵਾਲੇ।
ਮੋਮਜੇ?
ਹਾਂ, ਮੋਮਜੇ।
ਮੋਮਜੇ ਕਹਿੰਦੇ ਨੇ ਹੈ ਬੇ?
Momos.
ਕੀ?
Momos.
ਕੀ ਲੈਂਦਾ, ਦੱਸ ਦੇ।
ਮੋਮਜੇ।
ਦਿਖਾਈ ਕੀ ਲੈਂਦਾ?
ਮੋਮਜ।
Momos?
ਹਾਂ।
ਮੋਮਜੇ ਮੋਮਜੇ ਕਰੀ ਜਾਂਦਾ ਬਾਬਾ, ਮਹਾ ਪਤਾ ਨਹੀਂ ਕੀ ਲੈਂਦਾ। ਦੇਖਾਂ ਕੀ ਲੈਂਦਾ।
ਫੋਟੋ ਬੁਲਾਉਂਦਾ ਬੁਲਾ।
Momos ਨੇ ਬਾਬੇ।
ਮੋਮਜ ਲਾ ਲੈ।
ਤੂੰ ਮੋਮਜੇ ਮੋਮਜੇ ਕਹੀ ਜਾਂਦਾ, ਕੀ ਕਹਿਣਾ ਤੂੰ?
ਮੋਮਜ।
ਤੂੰ ਹੋਏ।
Momos.
ਤੂੰ ਪਹਿਲਾਂ ਕੀ ਕਹਿੰਦੀ ਬਾਬੇ?
ਮੋਮਜੇ।
Momos ਕਹਿੰਦੇ ਨੇ ਬਾਬੇ ਇਹਨਾਂ ਨੂੰ, Momos. ਮੇਰੇ ਵਾਸਤੇ ਲੈਂਦੇ ਨੇ ਖਾਣ ਨੂੰ।
ਹਾਂ, ਤੂੰ ਬੱਚਾ ਸਾਡਾ ਬੇਟਾ, ਛੋਟਾ ਬੱਚਾ।
ਪਾਪਾ ਕਹਿੰਦਾ ਮੋਮਜੇ, ਮਾਂ ਪਤਾ ਨਹੀਂ ਕੀ ਕਹਿਣਾ ਹੁੰਦਾ ਪਾਪਾ। ਲੈ ਬਾਬੇ, ਤੂੰ ਖਾ ਲੈ ਪਹਿਲਾਂ।
ਤੇ ਵਧੀਆ ਨੇ।
ਖਾ ਲੈ ਬਾਬੇ ਪਹਿਲਾਂ।
ਮੈਂ ਤਾਂ ਇੱਕ ਖਾਊਂਗਾ ਬਸ।
ਕੀ ਨੇ ਇਹ?
ਖਾ ਲਊਂਗਾ।
ਕੀ ਨੇ ਇਹ?
ਮੋਮਜ।
ਪਹਿਲਾਂ ਹੀ ਕਹਿੰਦਾ ਸੀਗਾ।
ਠੰਡੇ ਹੋ ਗਏ ਓਏ।
ਪਹਿਲਾਂ ਤੂੰ ਕਹਿੰਦਾ ਸੀਗਾ, ਪਹਿਲਾਂ ਦੱਸ ਬਾਬੇ ਕੀ ਕਹਿੰਦਾ ਸੀ?
ਮੋਮਜ, ਹੋਰ ਕੀ ਕਹਿਣਾ?
ਪਹਿਲਾਂ।
ਹੈਂ?
ਪਹਿਲਾਂ ਕੀ ਕਹਿੰਦਾ ਸੀ?
ਪਹਿਲਾਂ ਕੀ?
ਜਦੋਂ ਲੈਂਦੇ ਸੀਗੇ।
ਮੋਮਜੇ।
ਹਾਂ, Momos ਹੁੰਦੇ ਨੇ, ਇਹਨਾਂ ਨੂੰ Momos ਕਿਹਾ ਕਰ ਹੁਣ ਤੋਂ, ਠੀਕ ਆ? ਲਓ ਬਈ, ਆਪਾਂ ਤਾਂ ਦੂਜੀ ਤੀਜੀ ਕੁ ਵਾਰ ਖਾ ਰਿਹਾ ਮਸਾਂ Momos. ਪਹਿਲਾਂ ਇੱਕ ਵਾਰ ਪਹਿਲਾਂ ਖਾਧੀ, ਵਧੀਆ ਨਹੀਂ ਲੱਗਦੇ, ਪਾਪੇ ਨੇ ਲਿਆ ਕੇ ਦੇ ਦਿੱਤੇ। ਮੈਨੂੰ ਵਧੀਆ ਨਹੀਂ ਲੱਗਦੇ ਹੈਗੇ ਇਹ Momos ਜਮਾਂ ਵੀ, ਹੋਰ ਹੀ ਲੱਗਦੇ ਹੁੰਦੇ ਨੇ, ਪਰ ਪਾਪੇ ਨੇ ਲਿਆਂਦੇ ਨੇ ਹੁਣ ਤਾਂ ਖਾਵਾਂਗੇ। ਮੈਂ ਸੱਚੀ ਕਹਿ ਰਿਹਾ, ਅੱਜ ਮਸਾਂ ਦੂਜੇ ਕੁ ਵਾਰ ਖਾ ਰਿਹਾ ਹੂੰਗਾ ਜ਼ਿੰਦਗੀ 'ਚ, ਦੂਜੇ ਵਾਰ ਜਾਂ ਤੀਜੇ ਵਾਰ ਬਸ। ਇੱਕ ਵਾਰ ਉਹ ਉਦੋਂ ਵੀ ਇੱਕ ਇੱਕ ਖਾਧਾ ਸੀਗਾ। ਹਾਂ, ਤੀਜੇ ਵਾਰ ਖਾ ਰਿਹਾ ਗਾ। ਲਓ ਆਪਾਂ ਕਰਦੇ ਟੇਸਟ, ਪਾਪੇ ਨੇ ਲਿਆਂਦੇ ਹੋਏ ਖਾਂਦੇ ਹਾਂ ਫਿਰ। ਲਓ ਹੁਣ ਆਪਾਂ ਖਾਣੇ ਪਾਪੇ ਦੇ ਲਿਆਂਦੇ ਹੋਏ ਮੋਮਜੇ। ਮੋਮਜੇ ਕੀ ਬੇਬੇ?
ਮੋਮਜੇ।
ਕੀ ਪਹਿਲਾਂ ਤੂੰ ਕੀ ਕਹਿੰਦੀ?
Momos.
Momos, Momos. ਚਲੋ ਖਾਂਦੇ ਹਾਂ ਹੁਣ ਆਪਾਂ।